80 ਸਾਲ ਦੀ ਉਮਰ ਵਿੱਚ ਵੀ ਘੋੜੇ ਦੀ ਤਰ੍ਹਾਂ ਜਵਾਨ ਰਹੋਗੇ। ਬਜ਼ੁਰਗਾਂ ਦੀਆਂ ਇਹਨਾਂ ਗੱਲਾਂ ਨੂੰ ਬਸ ਪੱਲੇ ਬੰਨ੍ਹ ਲਓ। ਨੰਬਰ 1, ਜੇਕਰ ਤੁਹਾਨੂੰ ਪਾਚਨ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਜਾਂ ਫਿਰ ਦੰਦਾਂ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੈ, ਤਾਂ ਤੁਸੀਂ ਕਦੇ ਵੀ ਸੰਗਤਰੇ ਦਾ ਇਸਤੇਮਾਲ ਨਾ ਕਰੋ, ਇਹ ਤੁਹਾਡਾ ਨੁਕਸਾਨ ਕਰ ਸਕਦਾ ਹੈ। ਨੰਬਰ 2, ਮੂਲੀ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਦੁੱਧ ਦਾ ਸੇਵਨ ਨਾ ਕਰਿਆ ਕਰੋ, ਇਸ ਨਾਲ ਸਰੀਰ ਅੰਦਰ ਨੁਕਸਾਨ ਹੀ ਹੁੰਦੇ ਹਨ। ਨੰਬਰ 3, ਜਦੋਂ ਵੀ ਤੁਸੀਂ ਸੌਂਫ ਖਾਂਦੇ ਹੋ ਤਾਂ ਉਸ ਉੱਪਰ ਹਲਕਾ ਜਿਹਾ ਕੋਸਾ ਦੁੱਧ ਪੀ ਲਿਆ ਕਰੋ, ਇਸ ਨਾਲ ਗੈਸ ਅਤੇ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ, ਨਾਲ ਹੀ ਅੱਖਾਂ ਦੀ ਰੋਸ਼ਨੀ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ 4, ਜੇਕਰ ਨਹੁੰ ਜ਼ਿਆਦਾ ਵੱਧ ਰਹੇ ਹਨ ਤਾਂ ਉਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਕੱਟ ਕੇ ਸਾਫ਼ ਕਰ ਲਓ, ਫਿਰ ਇਹਨਾਂ ਉੱਪਰ ਸਲਗਮ ਦੇ ਪੱਤੇ ਘਸਾ ਲਓ, ਇਸ ਨਾਲ ਜਲਦੀ ਨਹੁੰ ਨਹੀਂ ਵਧਣਗੇ। ਨੰਬਰ 5, ਜੇਕਰ ਨਹੁੰ ਨੂੰ ਜਲਦੀ ਨਾਲ ਵਧਾਉਣਾ ਚਾਹੁੰਦੇ ਹੋ ਤਾਂ ਇਹਨਾਂ ਉੱਪਰ ਰੋਜ਼ਾਨਾ ਇੱਕ ਲਸਣ ਦੀ ਕਲੀ ਘਸਾ ਲਿਆ ਕਰੋ, ਇਸ ਨਾਲ ਨਹੁੰ ਤੇਜ਼ੀ ਨਾਲ ਵਧਣ ਲੱਗ ਜਾਣਗੇ। ਨੰਬਰ 6, ਜੇਕਰ ਤੁਹਾਡਾ ਬੱਚਾ ਪੜ੍ਹਾਈ ਵਿੱਚ ਕਮਜ਼ੋਰ ਹੈ ਤਾਂ ਉਸ ਨੂੰ ਰੋਜ਼ਾਨਾ ਸਵੇਰੇ ਆਮਲਾ ਜ਼ਰੂਰ ਖਾਣ ਲਈ ਦਿਆ ਕਰੋ। ਇਸ ਤੋਂ ਇਲਾਵਾ ਦੁੱਧ ਨਾਲ ਬਦਾਮ ਵੀ ਜ਼ਰੂਰ ਖਾਣ ਲਈ ਦੇਵੋ। ਨੰਬਰ 7, 1 ਸਾਲ ਤੱਕ ਆਪਣੇ ਬੱਚੇ ਨੂੰ ਕੈਲਸ਼ੀਅਮ ਦੀ ਦਵਾਈ ਜ਼ਰੂਰ ਦੇਵੋ ਜਾਂ ਫਿਰ ਕੈਲਸ਼ੀਅਮ ਭਰਪੂਰ ਚੀਜ਼ਾਂ ਖਾਣ ਲਈ ਜ਼ਰੂਰ ਦੇਵੋ। ਇਸ ਨਾਲ ਬੱਚੇ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ, ਜਿਸ ਕਾਰਨ ਉਹ ਜਲਦੀ ਨਾਲ ਤੁਰਨ ਲੱਗ ਜਾਂਦਾ ਹੈ। ਨੰਬਰ 8, ਜੇਕਰ ਤੁਸੀਂ ਕੋਈ ਵੀ ਦਵਾਈ ਖਾ ਰਹੇ ਹੋ ਤਾਂ ਉਸ ਸਮੇਂ ਕਦੇ ਵੀ ਤਲੀ ਹੋਈ ਚੀਜ਼ ਦਾ ਸੇਵਨ ਨਾ ਕਰੋ, ਕਿਉਂਕਿ ਇਹ ਤੁਹਾਡੇ ਸਰੀਰ ਦਾ ਜ਼ਿਆਦਾ ਨੁਕਸਾਨ ਕਰ ਸਕਦਾ, ਜਿਸ ਕਾਰਨ ਤੁਸੀਂ ਕਿਸੇ ਗੰਭੀਰ ਬਿਮਾਰੀ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 9, ਜੇਕਰ ਤੁਹਾਡੇ ਪੇਟ ਵਿੱਚ ਬਹੁਤ ਜ਼ਿਆਦਾ ਜਲਨ ਹੋ ਰਹੀ ਹੈ ਜਾਂ ਛਾਤੀ ਵਿੱਚ ਦਰਦ ਹੋ ਰਿਹਾ ਹੈ ਤਾਂ ਨਿੰਬੂ ਪਾਣੀ ਬਣਾ ਕੇ ਹੌਲੀ-ਹੌਲੀ ਪੀਣਾ ਸ਼ੁਰੂ ਕਰ ਦੇਵੋ। ਇਸ ਤਰ੍ਹਾਂ ਕਰਨਾ ਤੁਹਾਡੇ ਪੇਟ ਵਿੱਚ ਜਲਨ ਅਤੇ ਛਾਤੀ ਵਿੱਚ ਦਰਦ ਹੋਣਾ ਬੰਦ ਹੋ ਜਾਵੇਗਾ। ਨੰਬਰ 10, ਸਵੇਰੇ ਉੱਠਣ ਸਾਰ ਜੇਕਰ ਤੁਸੀਂ ਖਾਲੀ ਪੇਟ ਨਿੰਬੂ ਵਾਲਾ ਪਾਣੀ ਪੀ ਲੈਂਦੇ ਹੋ ਤਾਂ ਤੁਹਾਡੇ ਸਰੀਰ ਅਤੇ ਚਿਹਰੇ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ, ਜਿਨ੍ਹਾਂ ਬਾਰੇ ਤੁਸੀਂ ਕਦੇ ਵੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਨੰਬਰ 11, ਸਵੇਰੇ ਸ਼ਾਮ ਯੋਗਾ ਜ਼ਰੂਰ ਕਰਿਆ ਕਰੋ, ਪੂਰੀ ਜ਼ਿੰਦਗੀ ਜਵਾਨ ਤੇ ਤੰਦਰੁਸਤ ਰਹਿ ਕੇ ਕੱਢੋਗੇ, ਨਾਲ ਹੀ ਵਧੇਰੇ ਉਮਰ ਵਿੱਚ ਵੀ ਜਵਾਨ ਹੀ ਨਜ਼ਰ ਆਵੋਗੇ। ਨੰਬਰ 12, ਜੇਕਰ ਤੁਸੀਂ ਆਪਣੇ ਖੂਨ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਨਿੰਮ ਦੇ ਪੱਤੇ ਜ਼ਰੂਰ ਚਬਾ ਕੇ ਖਾ ਲਿਆ ਕਰੋ। ਇਸ ਤੋਂ ਇਲਾਵਾ ਮੇਥੀ ਦਾ ਸਾਗ ਬਣਾ ਕੇ ਖਾਣ ਨਾਲ ਵੀ ਖੂਨ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ 13, ਅਮਰੂਦ ਦੇ 1-2 ਪੱਤੇ ਚਾਹ ਬਣਾਉਣ ਸਮੇਂ ਉਸ ਵਿੱਚ ਪਾ ਲਿਆ ਕਰੋ। ਜੇਕਰ ਤੁਸੀਂ ਇਸ ਚਾਹ ਨੂੰ ਬਣਾ ਕੇ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਨਹੀਂ ਹੋਵੇਗੀ ਤੇ ਨਾਲ ਹੀ ਵਾਇਰਲ ਬੁਖਾਰ ਤੋਂ ਬਚੇ ਰਹੋਗੇ। ਨੰਬਰ 14, ਸਬਜ਼ੀ ਬਣਾਉਣ ਸਮੇਂ ਮੇਥੀ ਦਾਣਾ ਜ਼ਰੂਰ ਪਾਇਆ ਕਰੋ। ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਕਦੇ ਵੀ ਪੇਟ ਵਿੱਚ ਗੈਸ ਨਹੀਂ ਬਣਦੀ ਤੇ ਨਾਲ ਹੀ ਸਰੀਰ ਵੀ ਹਮੇਸ਼ਾ ਜਵਾਨ ਹੀ ਰਹਿੰਦਾ ਹੈ। ਨੰਬਰ 15, ਰੋਜ਼ਾਨਾ ਕੈਲਸ਼ੀਅਮ ਭਰਪੂਰ ਚੀਜ਼ਾਂ ਦਾ ਸੇਵਨ ਕਰਿਆ ਕਰੋ। ਇਸ ਨਾਲ ਤੁਹਾਡੀਆਂ ਹੱਡੀਆਂ ਹਮੇਸ਼ਾ ਮਜ਼ਬੂਤ ਤੇ ਤਾਕਤਵਰ ਰਹਿਣਗੀਆਂ, ਜਿਸ ਕਾਰਨ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਬਚੇ ਰਹਿ ਸਕਦੇ ਹੋ, ਨਹੀਂ ਤਾਂ ਤੁਹਾਡਾ ਸਰੀਰ ਬੁਢਾਪੇ ਤੋਂ ਪਹਿਲਾਂ ਹੀ ਬੁੱਢਾ ਤੇ ਕਮਜ਼ੋਰ ਹੋ ਜਾਵੇਗਾ। ਨੰਬਰ 16, ਜੇਕਰ ਤੁਸੀਂ ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਅਤੇ ਫਟਕੜੀ ਦਾ ਚੂਰਾ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾ ਲਓ ਤੇ 15 ਮਿੰਟ ਰੱਖਣ ਤੋਂ ਬਾਅਦ ਧੋ ਲਓ, ਇਸ ਨਾਲ ਤੁਹਾਡੇ ਚਿਹਰੇ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਣਗੇ ਤੇ ਚਿਹਰੇ ਉੱਪਰ ਚਮਕ ਆਵੇਗੀ।
ਨੰਬਰ 17, ਇੱਕ ਕਟੋਰੀ ਵਿੱਚ ਸ਼ਹਿਦ ਪਾ ਕੇ ਰੂੰ ਜਾਂ ਫਿਰ ਉਂਗਲ ਦੀ ਮਦਦ ਨਾਲ ਆਪਣੇ ਚਿਹਰੇ ਉੱਪਰ ਲਗਾ ਕੇ 20 ਮਿੰਟ ਰੱਖੋ। ਸੁੱਕਣ ਤੇ ਕੋਸੇ ਪਾਣੀ ਨਾਲ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਓ। ਇਸ ਦੀ ਮਦਦ ਨਾਲ ਚਿਹਰੇ ਤੇ ਬਹੁਤ ਜ਼ਿਆਦਾ ਗਲੋ ਆ ਜਾਵੇਗਾ। ਨੰਬਰ 18, ਜਦੋਂ ਵੀ ਤੁਸੀਂ ਰਸੋਈ ਵਿੱਚ ਕੰਮ ਕਰਦੇ ਹੋ ਤਾਂ ਸਾਰੇ ਸਮਾਨ ਨੂੰ ਉਸੇ ਸਮੇਂ ਹੀ ਉਹਨਾਂ ਦੀ ਸਹੀ ਜਗ੍ਹਾ ਤੇ ਰੱਖ ਲਓ। ਇਸ ਤਰ੍ਹਾਂ ਕਰਨਾ ਤੁਹਾਡੇ ਸਾਰੇ ਕੰਮ ਆਸਾਨੀ ਤੇ ਜਲਦੀ ਨਾਲ ਖਤਮ ਹੋ ਜਾਣਗੇ। ਨੰਬਰ 19, ਭੁੱਜੇ ਹੋਏ ਛੋਲੇ ਖਾਇਆ ਕਰੋ। ਸਰੀਰ ਨੂੰ ਤਾਕਤ ਮਿਲਦੀ ਹੈ, ਅੱਖਾਂ ਦੀ ਰੋਸ਼ਨੀ ਤੇਜ਼ ਰਹਿੰਦੀ ਹੈ, ਨਾਲ ਹੀ ਵਾਰ-ਵਾਰ ਭੁੱਖ ਲੱਗਣ ਦੀ ਸਮੱਸਿਆ ਖਤਮ ਹੁੰਦੀ ਹੈ। ਨੰਬਰ 20, ਪੱਤੇਦਾਰ ਸਬਜ਼ੀਆਂ ਜ਼ਿਆਦਾ ਖਾਇਆ ਕਰੋ। ਇਹਨਾਂ ਵਿੱਚ ਜ਼ਿਆਦਾ ਤੱਤ ਤੇ ਪੌਸ਼ਟਿਕ ਤੱਤ ਹੁੰਦੇ ਨੇ ਜੋ ਸਾਡੇ ਸਰੀਰ ਨੂੰ ਹੱਦ ਤੋਂ ਜ਼ਿਆਦਾ ਲਾਭ ਦਿੰਦੇ ਨੇ ਤੇ ਨਾਲ ਹੀ ਚਿਹਰੇ ਉੱਪਰ ਚਮਕ ਲੈ ਕੇ ਆਉਣ ਵਿੱਚ ਮਦਦ ਕਰਦੇ ਹਨ। ਨੰਬਰ 21, ਨਿੰਬੂ ਦੇ ਛਿਲਕਿਆਂ ਨੂੰ ਪਾਣੀ ਵਿੱਚ ਪਾ ਕੇ ਉਬਾਲ ਲਓ ਤੇ ਫਿਰ ਇਹਨਾਂ ਨੂੰ ਤੁਰੰਤ ਛਾਣ ਲਓ। ਠੰਡਾ ਹੋਣ ਤੇ ਸਪਰੇਅ ਬੋਤਲ ਵਿੱਚ ਪਾ ਕੇ ਪੌਦਿਆਂ ਉੱਪਰ ਸਪਰੇਅ ਕਰ ਦੇਵੋ। ਇਸ ਦੀ ਮਦਦ ਨਾਲ ਪੌਦਿਆਂ ਦੀ ਰੁਕੀ ਹੋਈ ਲੰਬਾਈ ਫਿਰ ਤੋਂ ਵਧਣ ਲੱਗ ਜਾਵੇਗੀ। ਨੰਬਰ 22, ਗਾਜਰ, ਟਮਾਟਰ ਅਤੇ ਚੁਕੰਦਰ ਦਾ ਜੂਸ ਬਣਾ ਕੇ ਪੀ ਲਿਆ ਕਰੋ। ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ, ਜਿਸ ਨਾਲ ਚਿਹਰੇ ਉੱਪਰ ਚਮਕ ਆਵੇਗੀ, ਨਾਲ ਹੀ ਸਰੀਰ ਹਮੇਸ਼ਾ ਜਵਾਨ ਹੀ ਦਿਖੇਗਾ। ਨੰਬਰ 23, ਸਵੇਰੇ ਰੋਟੀ ਖਾਣ ਤੋਂ ਬਾਅਦ ਸੌਂਫ ਖਾ ਲਿਆ ਕਰੋ। ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਜਿਵੇਂ ਕਿ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ, ਵਾਲਾਂ ਦੀ ਲੰਬਾਈ ਵਧਣ ਲੱਗ ਜਾਂਦੀ ਹੈ, ਗੈਸ ਦੀ ਸਮੱਸਿਆ ਦੂਰ ਰਹਿੰਦੀ ਹੈ ਤੇ ਨਾਲ ਹੀ ਚਿਹਰੇ ਉੱਪਰ ਚਮਕ ਆਵੇਗੀ। ਨੰਬਰ 24, 40 ਦੀ ਉਮਰ ਵਿੱਚ ਮਰਦਾਂ ਨੂੰ ਰੋਜ਼ਾਨਾ ਦੁੱਧ, ਅਖਰੋਟ ਦਾ ਜ਼ਿਆਦਾ ਸੇਵਨ ਕਰਨਾ ਚਾਹੀਦਾ। ਇਸ ਤੋਂ ਇਲਾਵਾ ਤਲੀਆਂ ਹੋਈਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਤੇ ਯੋਗਾ ਜ਼ਰੂਰ ਕਰੋ। ਇਸ ਨਾਲ ਸਰੀਰ ਵਿੱਚ ਤਾਕਤ ਬਣੀ ਰਹੇਗੀ ਤੇ ਤੁਸੀਂ ਜਵਾਨ ਤੇ ਤੰਦਰੁਸਤ ਰਹਿ ਸਕੋਗੇ, ਲੰਮੀ ਉਮਰ ਜਿਉ ਸਕੋਗੇ। ਨੰਬਰ 25, ਨਹਾਉਣ ਤੋਂ ਪਹਿਲਾਂ ਜੇਕਰ ਤੁਸੀਂ ਨਮਕ ਖਾ ਲਓ ਤਾਂ ਇਸ ਨਾਲ ਸਰੀਰ ਉੱਪਰ ਕਦੇ ਵੀ ਖਾਜ ਦੀ ਸਮੱਸਿਆ ਨਹੀਂ ਹੋਵੇਗੀ। ਇਸ ਤੋਂ ਇਲਾਵਾ ਖਾਣੇ ਵਿੱਚ ਪਿਆਜ਼ ਖਾਇਆ ਕਰੋ, ਦਿਲ ਦੀਆਂ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ 26, ਰੋਜ਼ਾਨਾ ਰਾਤ ਨੂੰ ਕੱਚੇ ਦੁੱਧ ਵਿੱਚ ਗੁਲਾਬ ਜਲ ਮਿਕਸ ਕਰਕੇ ਚਿਹਰੇ ਉੱਪਰ ਲਗਾ ਲਓ। ਚਿਹਰੇ ਉੱਪਰ ਫਿੰਸੀਆਂ ਹੋਈਆਂ ਉਹ ਵੀ ਖਤਮ ਹੋ ਜਾਣਗੀਆਂ, ਨਾਲ ਹੀ ਚਿਹਰੇ ਉੱਪਰ ਚਮਕ ਆਵੇਗੀ, ਚਿਹਰੇ ਦਾ ਰੰਗ ਸਾਫ਼ ਹੋਣ ਲੱਗ ਜਾਵੇਗਾ। ਨੰਬਰ 27, ਜੇਕਰ ਤੁਹਾਡਾ ਬੱਚਾ ਰਾਤ ਨੂੰ ਸੌ ਨਾ ਰਿਹਾ ਹੋਵੇ ਤਾਂ ਉਸ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਹਲਕਾ ਜਿਹਾ ਸ਼ਹਿਦ ਚਟਾ ਦਿਓ। ਇਸ ਦੀ ਮਦਦ ਨਾਲ ਉਹ ਬਹੁਤ ਹੀ ਆਸਾਨੀ ਨਾਲ ਸੌਂ ਜਾਵੇਗਾ ਤੇ ਬੱਚੇ ਨੂੰ ਨੀਂਦ ਵੀ ਵਧੀਆ ਆਵੇਗੀ। ਨੰਬਰ 28, ਰੋਜ਼ਾਨਾ 4 ਬਦਾਮ ਖਾਇਆ ਕਰੋ। ਇਸ ਦੀ ਮਦਦ ਨਾਲ ਤੁਹਾਡੇ ਸਰੀਰ ਨੂੰ ਕਦੇ ਵੀ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਨਾਲ ਹੀ ਤੁਸੀਂ ਉਮਰ ਵੀ ਲੰਮੀ ਜੀ ਸਕੋਗੇ। ਨੰਬਰ 29, ਦੁੱਧ ਵਿੱਚ ਮਖਾਣੇ ਉਬਾਲ ਕੇ ਪੀ ਲਿਆ ਕਰੋ। ਸਰੀਰ ਅੰਦਰ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੁੰਦੀ ਤੇ ਨਾਲ ਹੱਡਾਂ ਜੋੜਾਂ ਨੂੰ ਵੀ ਮਜ਼ਬੂਤੀ ਮਿਲਦੀ ਹੈ, ਜਿਸ ਕਾਰਨ ਤੁਸੀਂ ਹਮੇਸ਼ਾ ਤਾਕਤਵਰ ਮਹਿਸੂਸ ਕਰਦੇ ਹੋ। ਨੰਬਰ 30, ਚਾਹ ਨਾਲ ਕਦੇ ਵੀ ਹਲਦੀ ਦਾ ਸੇਵਨ ਨਾ ਕਰੋ। ਦਵਾਈ ਨਾਲ ਕਦੇ ਵੀ ਅੰਗੂਰ ਨਾ ਖਾਓ, ਇਹਨਾਂ ਨਾਲ ਤੁਹਾਨੂੰ ਬਹੁਤ ਜਲਦੀ ਮੌਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 31, ਰੋਜ਼ਾਨਾ ਰਾਤ ਨੂੰ 10 ਕਿਸ਼ਮਿਸ਼ ਭਿਉਂ ਕੇ ਰੱਖੋ, ਸਵੇਰੇ ਖਾ ਲਓ। ਇਸ ਨਾਲ ਸਰੀਰ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਖੂਨ ਨਵਾਂ ਬਣਦਾ ਰਹੇਗਾ। ਨੰਬਰ 32, ਚਾਹ ਵਿੱਚ ਪੁਦੀਨਾ ਮਿਲਾ ਕੇ ਪੀਣ ਨਾਲ ਮੋਟਾਪਾ ਦਿਨ ਪਰ ਦਿਨ ਘਟਣ ਲੱਗ ਜਾਂਦਾ ਹੈ, ਨਾਲ ਹੀ ਸਰੀਰ ਅੰਦਰੋਂ ਸਫਾਈ ਵੀ ਹੁੰਦੀ ਹੈ। ਨੰਬਰ 33, ਜੇਕਰ ਤੁਸੀਂ ਰੋਜ਼ਾਨਾ ਤੁਲਸੀ ਦੇ ਪੱਤੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਵੇਗੀ, ਨਾਲ ਹੀ ਤੁਸੀਂ ਸਰਦੀ ਜ਼ੁਕਾਮ ਦੀ ਸਮੱਸਿਆ ਤੋਂ ਅਨੇਕਾਂ ਹੀ ਦੂਰ ਰਹੋਗੇ। ਨੰਬਰ 34, ਪਾਣੀ ਵੱਧ ਤੋਂ ਵੱਧ ਪੀਆ ਕਰੋ। ਇਸ ਨਾਲ ਵਾਰ-ਵਾਰ ਪਿਸ਼ਾਬ ਆਵੇਗਾ, ਜਿਸ ਨਾਲ ਸਰੀਰ ਦੀ ਅੰਦਰ ਤੋਂ ਚੰਗੀ ਤਰ੍ਹਾਂ ਨਾਲ ਸਫਾਈ ਹੋਵੇਗੀ, ਜਿਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਬਚੇ ਰਹੋਗੇ। ਨੰਬਰ 35, ਜੇਕਰ ਤੁਹਾਨੂੰ ਵਾਰ-ਵਾਰ ਉਲਟੀਆਂ ਆ ਰਹੀਆਂ ਹੋਣ ਤਾਂ ਤੁਸੀਂ ਬਰਫ਼ ਨੂੰ ਚੂਸ ਲਓ, ਇਸ ਨਾਲ ਵੀ ਉਲਟੀ ਆਉਣੀ ਬੰਦ ਹੋ ਜਾਵੇਗੀ। ਇਸ ਤੋਂ ਇਲਾਵਾ ਸਰੀਰ ਨੂੰ ਠੰਡ ਵੀ ਮਿਲੇਗੀ।
ਨੰਬਰ 36, ਜਾਮਣ ਦੇ ਪੱਤੇ ਖਾਣ ਨਾਲ ਕਦੇ ਵੀ ਮੂੰਹ ਵਿੱਚ ਛਾਲੇ ਨਹੀਂ ਹੁੰਦੇ ਤੇ ਨਾਲ ਹੀ ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਪੱਤੇ ਬਹੁਤ ਹੀ ਲਾਭਕਾਰੀ ਹਨ। ਨੰਬਰ 37, ਸਵੇਰ ਦੇ ਸਮੇਂ 5 ਮਿੰਟ ਲਈ ਜ਼ਰੂਰ ਹੱਸਿਆ ਕਰੋ, ਇਸ ਨਾਲ ਤੁਸੀਂ ਡਿਪਰੈਸ਼ਨ ਤੋਂ ਦੂਰ ਰਹੋਗੇ ਤੇ ਨਾਲ ਹੀ ਸਵੇਰ ਸ਼ਾਮ ਤਾੜੀਆਂ ਜ਼ਰੂਰ ਵਜਾਇਆ ਕਰੋ, ਇਸ ਨਾਲ ਸਰੀਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਰਹਿ ਸਕਦਾ ਹੈ। ਨੰਬਰ 38, ਭਿੰਡੀ, ਅਰਬੀ ਅਤੇ ਕਰੇਲੇ ਦਾ ਸੇਵਨ ਕਦੇ ਵੀ ਦੁੱਧ ਨਾਲ ਨਾ ਕਰਿਆ ਕਰੋ, ਇਸ ਨਾਲ ਤੁਹਾਡਾ ਪੇਟ ਖਰਾਬ ਹੋ ਸਕਦਾ ਹੈ, ਜਿਸ ਕਾਰਨ ਤੁਸੀਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਸਕਦੇ ਹੋ। ਨੰਬਰ 39, ਸਲਗਮ ਖਾ ਲਿਆ ਕਰੋ, ਕਿਉਂਕਿ ਸਲਗਮ ਵਿੱਚ ਬੀਟਾ ਕਰੋਟਿਨ ਹੁੰਦਾ ਹੈ, ਇਹ ਦਿਮਾਗ ਦੀ ਸਿਹਤ ਨੂੰ ਠੀਕ ਰੱਖਦਾ ਹੈ। ਇਸ ਤੋਂ ਇਲਾਵਾ ਇਸ ਵਿੱਚ ਪੋਟਾਸ਼ੀਅਮ ਹੁੰਦਾ ਹੈ, ਜੋ ਸਾਡੀਆਂ ਮਾਸਪੇਸ਼ੀਆਂ ਤੇ ਨਾੜਾਂ ਨੂੰ ਮਜ਼ਬੂਤ ਬਣਾਈ ਰੱਖਦਾ ਹੈ। ਨੰਬਰ 40, ਜੇਕਰ ਤੁਸੀਂ ਸਲਗਮ ਦਾ ਜੂਸ ਬਣਾ ਕੇ ਪੀ ਲਓ, ਇਸ ਨਾਲ ਚਿਹਰੇ ਦਾ ਰੁੱਖਾਪਨ ਦੂਰ ਹੁੰਦਾ, ਨਾਲ ਹੀ ਚਿਹਰੇ ਉੱਪਰ ਚਮਕ ਆਉਣ ਵਿੱਚ ਇਹ ਬਹੁਤ ਮਦਦ ਕਰਦਾ ਹੈ। ਨੰਬਰ 41, ਜੇਕਰ ਤੁਸੀਂ ਪੈਰਾਂ ਪਰ ਬੈਠ ਕੇ ਕੱਪੜੇ ਧੋਂਦੇ ਹੋ ਤਾਂ ਇਸ ਨਾਲ ਤੁਹਾਡੀ ਕਮਰ ਦੀ ਵੀ ਕਸਰਤ ਹੁੰਦੀ ਹੈ, ਜਿਸ ਕਾਰਨ ਇਹ ਪੂਰੀ ਜ਼ਿੰਦਗੀ ਦਰਦ ਨਹੀਂ ਹੁੰਦੀ ਤੇ ਨਾਲ ਹੀ ਤੁਹਾਡੀ ਕਮਰ ਵੀ ਹਮੇਸ਼ਾ ਪਤਲੀ ਹੀ ਰਹਿੰਦੀ ਹੈ। ਨੰਬਰ 42, ਪੋਚਾ ਲਗਾਉਣ ਸਮੇਂ ਪਾਣੀ ਵਿੱਚ ਨਮਕ ਪਾ ਲਿਆ ਕਰੋ, ਇਸ ਨਾਲ ਤੁਹਾਡੇ ਘਰ ਦੇ ਫਰਸ਼ ਉੱਪਰ ਕੀਟਾਣੂ ਨਹੀਂ ਰਹਿਣਗੇ ਤੇ ਉਹ ਸਾਫ਼ ਵੀ ਚੰਗੀ ਤਰ੍ਹਾਂ ਨਾਲ ਹੋ ਜਾਵੇਗਾ, ਨਾਲ ਹੀ ਫਰਸ਼ ਉੱਪਰ ਚਮਕ ਵੀ ਆਵੇਗੀ। ਨੰਬਰ 43, ਸੇਧਾ ਨਮਕ ਦਾ ਇਸਤੇਮਾਲ ਤੁਸੀਂ ਆਪਣੇ ਚਿਹਰੇ ਉੱਪਰ ਸਕਰਬ ਕਰਨ ਲਈ ਵੀ ਕਰ ਸਕਦੇ ਹੋ, ਪਰ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਜੇਕਰ ਤੁਹਾਡੇ ਚਿਹਰੇ ਉੱਪਰ ਫਿੰਸੀਆਂ ਹਨ ਤਾਂ ਨਮਕ ਦਾ ਇਸਤੇਮਾਲ ਨਾ ਕਰੋ। ਨੰਬਰ 44, ਕਣਕ ਦਾ ਦਲੀਆ ਜ਼ਰੂਰ ਬਣਾ ਕੇ ਖਾਇਆ ਕਰੋ, ਇਸ ਨਾਲ ਤੁਹਾਡੀਆਂ ਹੱਡੀਆਂ 50 ਸਾਲ ਦੀ ਉਮਰ ਤੋਂ ਬਾਅਦ ਤੱਕ ਵੀ ਖਰਾਬ ਨਹੀਂ ਹੋਣਗੀਆਂ, ਨਾਲ ਹੀ ਇਹ ਸਰੀਰ ਨੂੰ ਬਹੁਤ ਤਾਕਤ ਦਿੰਦਾ ਹੈ। ਨੰਬਰ 45, ਰੋਜ਼ਾਨਾ ਇੱਕ ਗਲਾਸ ਸੰਤਰੇ ਦਾ ਜੂਸ ਜ਼ਰੂਰ ਪੀ ਲਿਆ ਕਰੋ, ਇਸ ਨਾਲ ਚਿਹਰੇ ਤੇ ਚਮਕ ਆਵੇਗੀ, ਹੱਡੀਆਂ ਮਜ਼ਬੂਤ ਹੋਣਗੀਆਂ, ਨਾਲ ਹੀ ਵਿਟਾਮਿਨ ਸੀ ਦੀ ਕਮੀ ਨਹੀਂ ਹੋਵੇਗੀ, ਇਮਿਊਨਿਟੀ ਸਿਸਟਮ ਮਜ਼ਬੂਤ ਹੋਵੇਗਾ। ਨੰਬਰ 46, ਜੇਕਰ ਤੁਹਾਨੂੰ ਸਕਿਨ ਦੀ ਐਲਰਜੀ ਹੈ ਤਾਂ ਤੁਸੀਂ ਕਾਲੀ ਮਿਰਚ ਤੇ ਲੌਂਗ ਚਬਾ ਕੇ ਖਾ ਲਓ। ਇਸ ਤੋਂ ਇਲਾਵਾ ਨਿੰਮ ਦੇ ਪੱਤੇ ਵੀ ਚਬਾ ਕੇ ਖਾ ਸਕਦੇ ਹੋ, ਇਸ ਨਾਲ ਖੂਨ ਸਾਫ਼ ਹੋਵੇਗਾ, ਜਿਸ ਨਾਲ ਐਲਰਜੀ ਠੀਕ ਹੋਵੇਗੀ। ਪਰ ਕਦੇ ਵੀ ਅੰਗਰੇਜ਼ੀ ਦਵਾਈ ਨਾ ਖਾਓ, ਇਸ ਨਾਲ ਤੁਹਾਡੇ ਸਰੀਰ ਦਾ ਅੰਦਰ ਤੋਂ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 47, ਰੋਜ਼ਾਨਾ ਕੱਚਾ ਸਲਾਦ ਜ਼ਰੂਰ ਖਾਇਆ ਕਰੋ, ਇਸ ਨਾਲ ਤੁਸੀਂ ਕਬਜ਼ ਦੀ ਸਮੱਸਿਆ ਤੋਂ ਬਚੇ ਰਹਿ ਸਕਦੇ ਹੋ। ਨਾਲ ਹੀ ਰੋਜ਼ਾਨਾ ਇੱਕ ਅਮਰੂਦ ਜ਼ਰੂਰ ਖਾਓ, ਜ਼ਿੰਦਗੀ ਭਰ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 48, ਜੇਕਰ ਪੀਰੀਅਡ ਦੌਰਾਨ ਜ਼ਿਆਦਾ ਦਰਦ ਦੀ ਸਮੱਸਿਆ ਰਹਿੰਦੀ ਹੈ ਤਾਂ ਤਵੇ ਉੱਪਰ ਅਜਵਾਇਣ ਭੁੰਨ ਲਓ, ਫਿਰ ਗੁਨਗੁਨੇ ਪਾਣੀ ਨਾਲ ਇਸ ਦਾ ਸੇਵਨ ਕਰੋ, ਦਰਦ ਛੂ ਮੰਤਰ ਹੋ ਜਾਵੇਗਾ ਤੇ ਨਾਲ ਹੀ ਮੁੜ ਕੇ ਵੀ ਨਹੀਂ ਹੋਵੇਗਾ। ਨੰਬਰ 49, ਪੀਰੀਅਡ ਦੌਰਾਨ ਔਰਤਾਂ ਨੂੰ ਕੇਲਾ ਜਾਂ ਫਿਰ ਪਪੀਤਾ ਜ਼ਰੂਰ ਖਾਣਾ ਚਾਹੀਦਾ, ਇਹਨਾਂ ਨਾਲ ਉਹਨਾਂ ਦੇ ਸਰੀਰ ਨੂੰ ਤਾਕਤ ਮਿਲਦੀ ਆ, ਨਾਲ ਹੀ ਦਰਦ ਹੋਣ ਦੀ ਸਮੱਸਿਆ ਤੋਂ ਰੋਕਣ ਦਾ ਕੰਮ ਕਰਦੇ ਹਨ। ਨੰਬਰ 50, ਗਰਮ ਦੁੱਧ ਵਿੱਚ ਚੁਟਕੀ ਹਲਦੀ ਦੀ ਮਿਲਾ ਕੇ ਰੋਜ਼ਾਨਾ ਸਰਦੀਆਂ ਦੇ ਮੌਸਮ ਵਿੱਚ ਜ਼ਰੂਰ ਪੀ ਲਿਆ ਕਰੋ, ਇਸ ਨਾਲ ਤੁਹਾਨੂੰ ਕਦੇ ਵੀ ਠੰਡ ਦਾ ਅਹਿਸਾਸ ਨਹੀਂ ਹੋਵੇਗਾ, ਨਾਲ ਹੀ ਸਰੀਰ ਇਸ ਦੀ ਮਦਦ ਨਾਲ ਤੰਦਰੁਸਤ ਰਹੇਗਾ। ਨੰਬਰ 51, ਜੇਕਰ ਤੁਹਾਡੇ ਵਾਲ ਹੱਦ ਤੋਂ ਜ਼ਿਆਦਾ ਝੜ ਰਹੇ ਹਨ ਤਾਂ ਤੁਸੀਂ ਅਰੰਡੀ ਦੇ ਤੇਲ ਵਿੱਚ ਮੇਥੀ ਦਾਣੇ ਦਾ ਪਾਊਡਰ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਲਓ, ਫਿਰ ਕੁਝ ਸਮੇਂ ਬਾਅਦ ਆਪਣੇ ਵਾਲਾਂ ਨੂੰ ਧੋ ਲਓ, ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 52, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਚਿੱਟੇ ਹੋ ਰਹੇ ਹਨ ਤਾਂ ਮਹਿੰਦੀ ਵਿੱਚ ਬਦਾਮ ਦਾ ਤੇਲ ਮਿਕਸ ਕਰਕੇ ਲਗਾ ਲਓ, ਵਾਲ ਕੁਦਰਤੀ ਤੌਰ ਤੇ ਕਾਲੇ ਹੋਣਗੇ। ਇਸ ਤੋਂ ਇਲਾਵਾ ਕੱਚਾ ਆਮਲਾ ਜ਼ਰੂਰ ਖਾਇਆ ਕਰੋ, ਵਾਲ ਚਿਹਰੇ ਨੂੰ ਬਹੁਤ ਲਾਭ ਮਿਲਣਗੇ।
ਨੰਬਰ 53, ਜੇਕਰ ਤੁਹਾਨੂੰ ਬਵਾਸੀਰ ਦੀ ਕੋਈ ਵੀ ਸਮੱਸਿਆ ਹੈ ਤਾਂ ਰੋਜ਼ਾਨਾ ਅਮਰੂਦ ਜ਼ਰੂਰ ਖਾਇਆ ਕਰੋ। ਇਸ ਨਾਲ ਬਵਾਸੀਰ ਦੀ ਸਮੱਸਿਆ ਤੋਂ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 54, ਜੇਕਰ ਨਿਯਮਤ ਤੌਰ ਉੱਤੇ ਰੋਜ਼ਾਨਾ ਇੱਕ ਹਰਾ ਆਮਲਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਚਿਹਰੇ ਦੀ ਹਰ ਸਮੱਸਿਆ ਖਤਮ ਹੋ ਜਾਵੇਗੀ ਤੇ ਚਿਹਰਾ ਚਮਕਣ ਲੱਗ ਜਾਵੇਗਾ। ਇਸ ਤੋਂ ਇਲਾਵਾ ਵਾਲਾਂ ਦੀ ਚਮਕ ਤੇ ਲੰਬਾਈ ਵੀ ਵਧਣ ਲੱਗ ਜਾਵੇਗੀ। ਨੰਬਰ 55, ਜੇਕਰ ਤੁਹਾਡੀਆਂ ਅੱਖਾਂ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਇਹਨਾਂ ਕਾਰਨ ਸਿਰ ਦਰਦ ਕਰ ਰਿਹਾ ਹੈ ਤਾਂ ਰੋਜ਼ਾਨਾ ਆਮਲੇ ਦਾ ਮੁਰੱਬਾ ਖਾ ਲਿਆ ਕਰੋ, ਇਸ ਨਾਲ ਬਹੁਤ ਲਾਭ ਮਿਲਣਗੇ। ਨੰਬਰ 56, ਭੁੰਜੇ ਬੈਠ ਕੇ ਜਿਹੜੇ ਵਿਅਕਤੀ ਖਾਣਾ ਖਾਂਦੇ ਹਨ, ਉਹਨਾਂ ਦੇ ਖਾਣਾ ਜਲਦੀ ਨਾਲ ਹਾਜ਼ਮ ਹੋ ਜਾਂਦਾ, ਨਾਲ ਹੀ ਸਰੀਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਰਹਿ ਸਕਦਾ ਹੈ। ਨੰਬਰ 57, ਭਿੱਜੇ ਹੋਏ ਛੋਲਿਆਂ ਦੀ ਦਾਲ ਦੇ ਪਾਣੀ ਨੂੰ ਚਿਹਰੇ ਉੱਪਰ ਲਗਾ ਲਿਆ ਕਰੋ, ਇਸ ਨਾਲ ਚਿਹਰੇ ਦਾ ਰੰਗ ਸਾਫ਼ ਹੁੰਦਾ। ਜੇਕਰ ਤੁਸੀਂ ਰੋਜ਼ਾਨਾ ਇਸ ਦਾਲ ਨੂੰ ਬਣਾ ਕੇ ਖਾਂਦੇ ਹੋ ਤਾਂ ਤੁਹਾਡੇ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ। ਨੰਬਰ 58, ਅੱਧੇ ਚਮਚ ਅਦਰਕ ਦੇ ਰਸ ਵਿੱਚ ਦੇਸੀ ਘਿਓ ਮਿਲਾ ਕੇ ਪੀ ਲਓ, ਇਸ ਨਾਲ ਕਮਰ ਵਿੱਚ ਹੋ ਰਿਹਾ ਦਰਦ ਤੁਰੰਤ ਠੀਕ ਹੋ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਧਰਤੀ ਤੇ ਵੀ ਸੌਂ ਸਕਦੇ ਹੋ, ਇਸ ਨਾਲ ਵੀ ਕਮਰ ਦਰਦ ਠੀਕ ਹੋਵੇਗਾ। ਨੰਬਰ 59, ਚੁਕੰਦਰ ਦਾ ਜੂਸ ਪੀਣ ਨਾਲ ਕਦੇ ਵੀ ਤੁਹਾਡੇ ਚਿਹਰੇ ਦਾ ਰੰਗ ਫਿੱਕਾ ਨਹੀਂ ਪਵੇਗਾ, ਨਾਲ ਹੀ ਸਰੀਰ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ, ਸਰੀਰ ਉੱਪਰ ਜਵਾਨੀ ਹਮੇਸ਼ਾ ਚੜ੍ਹੀ ਰਹੇਗੀ। ਨੰਬਰ 60, ਜੇਕਰ ਤੁਸੀਂ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਬਦਾਮ ਜ਼ਰੂਰ ਖਾਇਆ ਕਰੋ। ਇਸ ਤੋਂ ਇਲਾਵਾ ਦੁੱਧ ਦਾ ਸੇਵਨ ਜ਼ਰੂਰ ਕਰਿਆ ਕਰੋ। ਹੋ ਸਕੇ ਤਾਂ ਕਦੇ-ਕਦੇ ਆਂਡੇ ਦਾ ਸੇਵਨ ਜ਼ਰੂਰ ਕਰੋ। ਪੂਰੀ ਜ਼ਿੰਦਗੀ ਲਈ ਹੱਡੀਆਂ ਮਜ਼ਬੂਤ ਰਹਿਣਗੀਆਂ, ਅਨੇਕਾਂ ਰੋਗਾਂ ਤੋਂ ਬਚੇ ਰਹੋਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।